ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਘਰ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਗੁਲਾਮੀ ਵਾਲਾ ਤੇ ਗੁਲਾਮ ਪੱਤਰਾ, ਤੇ ਜ਼ਿਲ੍ਹਾ ਆ ਗਿਆ ਸੱਜਣੋ ਫਿਰੋਜ਼ਪੁਰ, ਨੇੜੇ ਝੋਕ ਹਰੀਹਰ, ਆਂਢ ਗੁਆਂਢ ਦੇ ਨਗਰ ਆ। ਤੇ ਇਸ ਘਰ ਦੀਆਂ ਪਿੱਛੇ ਜਾਈਏ ਤਾਂ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ ਸੱਜਣੋ। ਵਪਾਰ ਲਾਈਨ ਦਾ ਕੰਮ ਸੀ, ਕੁਛ ਕਾਰਨਾਂ ਕਰਕੇ ਜਿਹੜਾ ਵਿੱਚੋਂ ਗੈਪ ਪੈ ਗਿਆ ਸੀ। ਸਰਵਣ ਸਿੰਘ ਕੋਲੇ ਆ, ਦੋ ਦੰਦ ਕੱਟੀ ਆਈ ਆ ਸੱਜਣੋ। ਭਾਊ ਕੋਲੇ ਰਾਤ ਗੱਲਬਾਤ ਹੋਈ ਤੇ ਯਾਰ ਦੋ ਦੰਦ ਕੱਟੀ ਥੱਲੇ ਇੰਨਾ ਦੁੱਧ ਬਾਅਦ ਭਾਊ ਨੇ ਜਿਹੜਾ ਦੱਸਿਆ, ਮੇਰੀ ਰੂਹ ਬੜੀ ਖੁਸ਼ ਹੋਈ। ਸੋਚਿਆ ਤੁਹਾਡੇ ਨਾਲ ਮੈਂ ਵੀਡੀਓ ਸਾਂਝੀ ਕਰਾਂ, ਕਿਉਂਕਿ ਇੱਕ ਕੱਟੀ ਹੈ ਮੀਣੀ ਤੇ ਇੱਕ ਦੋ ਦੰਦ ਤੇ ਇੱਕ ਸਾਂਭਣ ਵਾਲੇ ਭਰਾ ਨੇ ਵੀ ਨਾ ਯਾਰ ਦੁੱਖ ਤੋੜੇ ਹੋਏ ਆ, ਇਹੋ ਜਿਹੀ ਕੱਟੀ ਸਾਂਭੀ ਆ। ਐ ਨਾ ਕਿ ਸਿਫਤ ਕਰੀ ਜਾਂਦਾ, ਕਿਉਂਕਿ ਜਦੋਂ ਮੇਰੇ ਮੱਥੇ ਚੀਜ਼ ਲੱਗ ਜੇ ਨਾ ਕੋਈ ਸਿਫਤ ਵਾਲੀ, ਤਾਂ ਉਦੋਂ ਫਿਰ ਵੀਡੀਓ ਬਣਾਉਣ ਦਾ ਆਨੰਦ ਵੀ ਜਿਹੜਾ ਵੱਖਰਾ ਹੁੰਦਾ। ਰੇਟ ਰੂਟ ਕਰਾਵਾਂਗੇ ਜਮਾਂ ਜਾਇਜ਼, ਕੋਈ ਨਜਾਇਜ਼ ਨਹੀਂ ਹੋਊਗਾ। ਵੀ ਜੇ ਤਾਰੀਫ ਕੀਤੀ ਆ ਕੱਟੀ ਦੀ ਤਾਂ ਯਾਰ ਰੇਟ ਨਾ ਭਾਊ ਜਾਇਜ਼ ਨਜਾਇਜ਼ ਕਰਦੇ। ਆਜੋ ਲਈਏ ਜਾਣਕਾਰੀ, ਤੋਰ ਤਾਰ ਕੇ ਵੇਹਣੇ ਆ, ਸਿੰਗ ਸੁੰਗ ਵੇਹਣੇ, ਹਿਲਦੇ ਹੁਲਦੇ, ਕੀ ਹਿਸਾਬ ਕਿਤਾਬ ਆ, ਸਾਰੀ ਡਿਟੇਲ ਲੈਨੇ ਆ। ਐਂਡ ਤੱਕ ਵੇਖਿਓ, ਤੁਹਾਡਾ ਧੰਨਵਾਦ। ਕਰਕੇ ਤਸੱਲੀ ਕਰਿਓ ਖਰੀਦਦਾਰੀ। ਭਾਊ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਸੁਣਾਓ?
ਵਧੀਆ ਜੀ ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ।
ਆਪਣਾ ਨਾਂ ਤੇ ਪਿੰਡ ਦੱਸ ਦਈਏ।
ਸਰਵਣ ਸਿੰਘ, ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਤੇ ਮੋਬਾਈਲ ਨੰਬਰ ਵੀ ਦੱਸੀਏ ਆਪਣੇ ਪਿਆਰ ਕਰਨ ਵਾਲਿਆਂ ਨੂੰ।
62842 31688, ਪੁਰਾਣਾ ਨੰਬਰ।
62842
31688।
31688। ਵੈਸੇ ਸੱਜਣੋ ਸਕਰੀਨ ਤੇ ਵੀ ਚੱਲੂਗਾ। ਤੇ ਭਾਊ ਜੀ, ਇਹ ਝੋਟੀ ਕਿਹੜਾ ਸੂਆ ਸੂਪੀ?
ਪਹਿਲਣ ਹੈ ਜੀ।
ਪਹਿਲਣ ਤੇ ਮੂੰਹੋਂ ਦੋ ਦੰਦ ਰੀਅਲ ਆ।
ਦੋ ਦੰਦ ਦੇ। ਰੀਅਲ।
ਅਗਲਾ ਆਪਦੀ ਚੈੱਕ ਕਰਕੇ ਲੈ ਜੇ ਨਾ।
ਚੈੱਕ ਕਰਕੇ ਲੈ ਜੇ।
ਤੇ ਭਾਊ ਜੀ, ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਕਰਮਾਂ ਵਾਲੀ ਕੋਲੇ?
ਦੁੱਧ ਤਾਂ ਯਾਰ ਨਾ ਹੈਗਾ ਜੀ 13 ਤੋਂ ਬਾਹਰ।
ਠੀਕ ਆ।
ਆਪਾਂ 13 ਹੀ ਦੱਸਾਂਗੇ।
13 ਕਿਲੋ ਐਨ ਕੰਡੇ ਤੇ ਰੱਖਣ ਵਾਲਾ ਦੁੱਧ ਆ।
ਕੰਡੇ ਵਾਲਾ, ਭਾਵੇਂ ਤੋਂ ਕੰਡੇ ਮਾਰ, ਡੱਬੇ ਮਾਰ ਕੇ ਲੈ ਜੇ ਕੋਈ।
ਅਗਲਾ ਭਾਵੇਂ ਯਾਰ ਆਪਦਾ ਲੈ ਆਵੇ ਟੈਂਟ ਫੋੜੀ ਜੋਖਣ ਜਾਖਣ ਨੂੰ, ਆਪਦੀ ਤਸੱਲੀ ਕਰ।
ਹਾਂ, ਜੋਖਣ ਵਾਲੀ ਕਾਹਦੀ ਯਾਰ, ਤੂੰ ਘਰੇ ਜਾ ਕੇ ਅਗਲੇ ਦੁੱਧ ਘੱਟ ਹੋਵੇ, ਆਪਣੇ ਝੋਟੀ ਕਿੱਲੇ ਤੇ ਬਣ ਜੇ, ਪੈਸੇ ਲੈ ਜੇ।
ਐਡੀ ਗਾਰੰਟੀ।
ਹੋਰ।
ਦੁੱਧ 13 ਕਿਲੋ।
13 ਕਿਲੋ, ਤੇ 15 ਦਿਨ ਹੋਏ ਸੂਈ ਨੂੰ।
15 ਦਿਨ ਸੂਈ ਨੂੰ ਹੋ ਗਏ।
ਹਾਂ।
ਤੇ ਬੱਚਾ ਆ ਗਿਆ ਕੱਟਾ।
ਕੱਟਾ, ਕੱਟਾ ਨਾ ਥੋੜਾ ਜਿਹਾ ਲੋਹਾ ਰੰਗ ਦਾ ਦੇਤਾ ਝੋਟੀ ਨੇ।
ਠੀਕ ਆ।
ਹਾਂ, ਗਵਾਂਢ ਪਿੰਡੋਂ ਹੀ ਲਈ ਆਪਾਂ।
ਆਪਣੇ ਰਿਸ਼ਤੇਦਾਰੀ ਚੋਂ ਹੀ ਆਈ ਆ।
ਹਾਂ, ਗਵਾਂਢ।
ਤੇ ਇਹਦੇ ਸਿੰਗ ਜਿਹੜੇ ਹਿਲਦੇ ਆ, ਮਾੜੇ ਜਿਹੇ ਕਰਾਇਓ ਚੈੱਕ।
ਹਿਲਦੇ ਹਿਲਦੇ ਦੋਵੇਂ।
ਹਿਲਦੇ ਆ ਨਾ?
ਹਾਂ, ਬਿਲਕੁਲ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਬਾਕੀ ਮੈਂ ਤੁਹਾਨੂੰ ਇੱਧਰ ਨੂੰ ਕਰਾਉਣਾ। ਤੇ ਭਾਊ ਜੀ ਠੀਕ ਆ, ਤੇ ਤੋਰ ਕਰਾਓ ਚੈੱਕ ਇਹਦੀ। ਲਓ ਵੀ ਸੱਜਣੋ, ਗੱਲਬਾਤ ਜਿਹੜੀ ਦੱਸੀ ਵੀਰ ਨੇ ਸਹੀ ਤੇ ਸੱਚੀ ਦੱਸੀ ਆ ਤੁਹਾਨੂੰ।
ਵੱਟਾ ਨਹੀਂ ਹੁੰਦਾ ਉਹ ਗਲ 'ਚ, ਠੀਕ ਹੈ ਨਾ?
ਠੀਕ ਆ। ਤੇ ਸਰੀਰ ਤੇ ਨਾ ਸੱਜਣੋ ਨਾੜਾਂ ਐ ਜਗਦੀਆਂ ਕਰਮਾਂ ਵਾਲੀ ਕੱਟੀ ਦੇ। ਕਿਸੇ ਚੰਗੇ ਘਰਾਣੇ ਦੀ ਆ ਤਾਂ ਸੱਜਣੋ ਹਜੇ 15-14 ਦਿਨਾਂ ਦੀ ਸੂਈ ਥੱਲੇ 13 ਕਿਲੋ ਦੁੱਧ ਕੰਡੇ ਵਾਲਾ ਤੇ ਪਲੂਣ ਦੋਂਦੀ ਝੋਟੀ ਆ ਸੱਜਣੋ। ਮੂੰਹ ਤੋਂ ਵੇਖੋਗੇ ਨਾ ਤੁਹਾਨੂੰ ਐਂ ਲੱਗੂਗਾ ਜਿਵੇਂ ਕੱਟੀ ਜੀ ਹੈ ਹਜੇ ਬੱਚੀ ਜੀ, ਤੇ ਜਦੋਂ ਮਾਰ ਗਏ ਨਾ ਸਰੀਰਕ ਢਾਂਚੇ ਨੂੰ ਮਗਰੋਂ ਨਿਗਾਹ ਤੇ ਫੇਰ ਪਤਾ ਲੱਗਦਾ ਯਾਰ ਮਗਰ ਤਾਂ ਮੱਝ ਦੇ ਖੜ ਗਏ ਆ ਕੇ। ਵੇਖੋ, ਕਰ ਲਈ ਲੰਮੀ ਮਾੜੀ ਜੀ, ਕਰਾ ਦੇ ਤਸੱਲੀ ਕਰਾ ਆਪਣੇ ਭੈਣਾਂ ਭਰਾਵਾਂ ਦੀ। ਵੇਖੋ ਸੱਜਣੋ, ਪਤਲੀ ਚਮੜੀ ਤੇ ਟੌਪ ਦਾ ਨਗੀਨਾ ਮੈਂ ਵਿਖਾ ਰਿਹਾ ਇਸ ਵੇਲੇ ਗੁਲਾਮ ਪੱਤਰਾਂ। ਘੁਮਾ ਲਓ ਭਾਊ ਜੀ। ਵੇਖੋ ਯਾਰ, ਥਣ ਥੁਣ ਲੱਗਾ ਗੱਠ ਗੱਠ ਤੇ ਬਾਕੀ ਜਿਹੜੀ ਗੱਲ ਭਾਊ ਨੇ ਦੱਸਤੀ ਆ ਉਹ ਤੁਸੀਂ ਆਪਣੀ ਚੈੱਕ ਕਰ ਸਕਦੇ ਹੋ। ਕਰ ਲਓ ਚੈੱਕ, ਵੇਖੋ ਕਿਆ ਕਹਿਣੇ ਨਾ। ਤੇ ਟਾਈਮ ਜ਼ਰੂਰ ਨੋਟ ਕਰ ਲਿਓ ਵੀ ਐ ਨਾ ਕਿ ਉਹ ਕਿਤੇ ਖਣੀ ਤੜਕੇ ਚਵਾਈ ਚੂਈ ਨਹੀਂ ਹੋਈ ਤੇ ਲੇਵਾ ਭਰੀ ਫਿਰਦੀ ਆ।
ਨਾ ਨਾ, ਅਗਲਾ ਯਾਰ ਭਾਵੇਂ ਚਾਰ ਡੰਗ ਚੋਲੇ,
ਅਗਲਾ ਭਵਾਂ ਭਾਊ ਕਹਿੰਦਾ ਵੀ ਚਾਰ ਡੰਗ ਚੋਲੇ ਸੱਜਣੋ।
ਆਪਾਂ ਰੋਟੀ ਪਾਣੀ ਅਗਲੇ ਨੂੰ ਖਵਾਵਾਂਗੇ,
ਠੀਕ ਆ, ਵੀ ਇੱਥੇ ਰਹਿ ਕੇ ਵੀ ਚੋਲੇ।
ਰਹਿ ਕੇ ਵੀ ਚੋਲੇ, ਕੋਈ ਚੱਕਰ ਨਹੀਂ ਆਪਾਂ ਨੂੰ ਆਪਣੇ ਕਰਾ।
ਵੇਖੋ ਸੱਜਣੋ, ਲੱਗੇ ਨਾ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਥਣ ਇੱਕੋ ਜਿਹੀਆਂ ਗੁੱਠਾਂ ਤੇ ਜਿਵੇਂ ਘਟ ਕੇ ਲਾਇਆ। ਤੇ ਜੇ ਝੋਟੀ ਖਰੀਦ ਲਈ ਨਾ ਤੁਸੀਂ, ਆਉਂਦੇ ਸੂਏ ਨੂੰ ਜਿੰਨੇ ਮਰਜ਼ੀ ਰੁਪਈਆਂ ਦੀ ਮੱਝ ਘਰੇ ਤਿਆਰ ਕਰ ਲਿਓ, ਕਿਉਂਕਿ ਹਜੇ ਕੱਟੀਆਂ ਚ ਆਉਂਦੀ ਆ, ਦੋ ਦੰਦ ਸੂਈ ਵੀ ਆ ਕਰਮਾਂ ਵਾਲੀ, ਬੜਾ ਪਿੱਠ ਪੁੜਾ ਹਨਾ, ਬੱਚੀ ਆ ਹਜੇ।
ਇਹ ਬੱਚੀ ਏ, ਬੱਚੀ ਏ ਜੀ।
ਤੇ ਭਾਊ ਜੀ ਰੇਟ ਇਹਦਾ?
ਰੇਟ ਜਿੰਨੇ ਦੀ ਤੂੰ ਆਖੇਂਗਾ ਯਾਰ ਓਨੇ ਦੇ ਦੇ।
ਨਹੀਂ ਭਾਊ, ਬੜੇ ਟਾਈਮ ਬਾਅਦ ਮਿਲੇ ਆ।
ਆਪਾਂ ਤਾਂ ਯਾਰ 2 ਸਾਲਾਂ ਬਾਅਦ ਪਹਿਲੀ ਝੋਟੀ ਲਈ ਹੂੰ।
ਹਾਂ ਵੀ ਰਜੇਵਾਂ ਹੀ ਕੋਈ।
2 ਸਾਲ ਰੁਝੇਵਿਆਂ ਕਰਕੇ ਨਾ, ਕੁਛ ਰੁਝੇਵਿਆਂ ਕਰਕੇ ਆਪਾਂ ਬੰਦ ਕਰੀ ਰੱਖਿਆ ਕੰਮ।
ਹਾਂ, ਤੇ ਫਿਰ ਹੁਣ ਪਹਿਲੀ ਕੱਟੀ ਆ ਤੇ ਕਿੰਨੇ ਦੀ ਦੇ ਦਈਏ ਪਿਆਰ ਮੁਹੱਬਤ?
ਪਹਿਲੇ ਕੱਟੀ ਇਹ ਲੋਕ ਤਾਂ ਹੁਣ ਢਾਈ ਢਾਈ ਮੰਗੀ ਜਾਂਦੇ ਇਹੋ ਜਿਹੀ ਜਾਂਦਾ, ਆਪਾਂ ਤਾਂ 1.30 ਮੰਗਦੇ।
ਹਾਂ, 1,30,000, ਉਹਦੇ ਚੋਂ ਕਿੰਨਾ ਕੁ ਪਿਆਰ ਮੁਹੱਬਤ ਕਰ ਦਈਏ?
ਹਾਂ, ਜਿੰਨਾ ਵੀ ਆਖੇਗਾ ਓਨਾ ਹੀ ਕਰ ਦਿਆਂਗੇ, ਜਿੰਨਾ ਵੀ ਆਖੇਗਾ।
ਹੈਂ, ਸਵਾ ਦੀ ਦੇ ਦਈਏ?
ਹਾਂ,
ਸਵਾ ਦੀ ਦੇ ਦਈਏ, 1.25 ਦੀ?
1.25 ਮਰਜ਼ੀ ਹੈ ਤੇਰੀ।
ਨਹੀਂ ਦੇ ਦਈਏ, ਚੱਲ ਕਿਸੇ ਨੇ ਹੈਂ।
ਚੱਲ ਜਿਵੇਂ ਤੂੰ ਆਣਾ ਯਾਰ ਉਵੇਂ ਕਰ ਲਾਂਗੇ ਆਪਾਂ।
ਧੰਨਵਾਦ। ਲਓ ਵੀ ਸੱਜਣੋ, 1,25,000 ਦੀ ਭਾਊ ਨੂੰ ਕਹਿਤਾ। ਝੋਟੀ ਜਦੋਂ ਆ ਕੇ ਵੇਖੋਗੇ ਪਸੰਦ ਆਊਗੀ, ਟੌਪ ਦਾ ਨਗੀਨਾ ਕਹਿ ਦਈਏ ਤਾਂ ਕੋਈ ਦੋ ਰਾਇ ਨਹੀਂ। ਹੀਰਾ ਮੱਝ ਵਿਖਾਈ ਆ ਤੁਹਾਨੂੰ ਗੁਲਾਮ ਪੱਤਰਾਂ ਦੇ ਵਿੱਚ, ਕਰੋ ਤਸੱਲੀ। ਕੱਦ ਕਾਠ ਵੱਲੋਂ ਹੈ ਮੈਂ ਪਹਿਲਾਂ ਕਹਿਤਾ ਵੀ ਨਾੜਾਂ ਐ ਜਗਦੀਆਂ ਤੇ ਸਰੀਰ ਤੇ ਨਾ ਕੋਈ ਓੜਾ ਬੰਨਾ ਹੀ ਨਹੀਂ।
ਇਹ ਪਿੰਡੇ ਦੇ ਨਾੜਾਂ ਵੇ, ਬਰੀਕੀਆਂ ਨਾੜਾਂ ਵੇ ਪਿੰਡੇ। 16 ਕਿਲੋ ਦੁੱਧ ਕਰ ਦੇ ਪਹਿਲਣ।
ਵਾਕਿਆ ਹੀ ਓਨਾ ਹੀ ਲੇਵਾ ਗਾਂਹ ਨੂੰ ਤੇ ਓਨਾ ਹੀ ਸੱਜਣੋ ਪਛਾਂ ਨੂੰ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖ।